ਅੱਜ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਪੂਰੇ ਭਾਰਤ ਵਿੱਚ ਰੇਲਵੇ ਟਰੈਕ ਜਾਮ ਕਰਨ ਦਾ ਸੱਦਾ ਸੀ, ਉਹਨੂੰ ਨੇਪਰੇ ਚਾੜਿਆ ਜਾ ਰਿਹਾ। ਦੇਖੋ, ਪਹਿਲੀ ਗੱਲ ਤਾਂ ਮੀਟਿੰਗਾਂ ਜਿਹੜੀਆਂ ਨੇ ਉਹ ਚਾਰ ਹੋ ਚੁੱਕੀਆਂ ਨੇ, ਅੱਠ, ਬਾਰਾਂ, ਪੰਦਰਾਂ ਤੇ ਅਠਾਰਾਂ ਤਰੀਕ ਨੂੰ। ਉਹ ਸਾਰੀਆਂ ਹੀ ਬੇਸਿੱਟਾ ਰਹੀਆਂ। ਸਗੋਂ ਸਰਕਾਰ ਉਲਟ ਢੰਗ ਦੇ ਨਾਲ ਹਰ ਗੱਲ ਨੂੰ ਲੈਂਦੀ ਸੀ। ਉਹਨਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਉਹਨਾਂ ਨੇ ਸਾਡੀਆਂ ਜਿਹੜੀਆਂ ਪ੍ਰਸ਼ਾਸਨਿਕ ਮੰਗਾਂ ਨੇ ਉਹਨਾਂ ਨੂੰ ਹੱਲ ਕਰਨ ਦੀ ਗੱਲ ਤਾਂ ਕੀਤੀ, ਪਰ ਲੇਕਿਨ ਜਿਹੜੀਆਂ ਸਾਡੇ ਪਾਲਿਸੀ ਮੈਟਰ ਨੇ, ਜਿਹੜੇ ਪਾਲਿਸੀ ਮੈਟਰ ਦੇ ਵਿੱਚ ਜਿਵੇਂ ਸਾਡੀ ਆਉਂਦੀ ਹੈ ਕਿ ਜਿਹੜੀ ਜ਼ਮੀਨ ਇਹ ਲੈਂਦੇ ਆ, ਜਦੋਂ ਸਾਡੇ ਤੋਂ ਅਕਵਾਇਰ ਕਰਦੇ ਆ, ਉਹਦੀ ਪਾਲਿਸੀ ਗਲਤ ਹੈ। ਉਹਦੇ 'ਚ ਅਸੀਂ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਵਾਲੀ ਦੋ ਹਜ਼ਾਰ ਤੇਰਾਂ ਵਾਲੀ ਜਿਹੜੀ ਪਾਲਿਸੀ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ। ਉਹਦੇ ਵਿੱਚ ਸਾਡੀ ਆਉਂਦੀ ਹੈ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਫਸਲਾਂ ਦਾ ਰੇਟ, ਉਹਨੂੰ ਸਰਕਾਰ ਛੇੜਨਾ ਹੀ ਨਹੀਂ ਚਾਹੁੰਦੀ। ਅਸੀਂ ਚਾਹੁੰਦੇ ਹਾਂ ਐਮਐਸਪੀ ਦੇ ਉੱਤੇ ਗਰੰਟੀ ਕਾਨੂੰਨ, ਜਿਹੜਾ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੋਂ ਥੋੜਾ ਪਿੱਛੇ ਆ ਕੇ ਇਹ ਗੱਲ ਆ, ਅਸੀਂ ਉਹ ਉਹਦੀ ਗੱਲ ਕਰਦੇ ਹਾਂ, ਸਰਕਾਰ ਉਹਨੂੰ ਛੇੜਨਾ ਨਹੀਂ ਚਾਹੁੰਦੀ। ਅਸੀਂ ਗੱਲ ਕਰਦੇ ਹਾਂ ਕਿ ਕਿਸਾਨਾਂ ਨੂੰ ਫਸਲਾਂ ਦੇ ਲਾਹੇਵੰਦ ਰੇਟ ਨਾ ਮਿਲਣ ਕਾਰਨ ਜਿਹੜਾ ਕਿਸਾਨਾਂ ਦੇ ਸਿਰ ਕਰਜ਼ਾ ਚੜਿਆ, ਉਹਦੇ ਤੇ ਲੀਕ ਮਾਰਨੀ ਬਣਦੀ ਹੈ, ਸਰਕਾਰ ਉਹਨੂੰ ਛੋਹਣਾ ਨਹੀਂ ਚਾਹੁੰਦੀ। ਸੋ ਸਾਡੇ ਜਿਹੜੇ ਮੁੱਖ ਮੁੱਦੇ ਹੈ, ਜਦੋਂ ਸਰਕਾਰ ਉਹਨਾਂ ਵੱਲ ਦੇਖਣਾ ਨਹੀਂ ਚਾਹੁੰਦੀ ਤੇ ਜ਼ਾਹਿਰ ਹੈ ਕਿ ਇਹ ਸੰਘਰਸ਼ ਜਿਹੜਾ ਹੈ ਇਹ ਚੱਲੇਗਾ।
ਏਜੰਡੇ ਕੋਈ ਨਵੇਂ ਨਹੀਂ ਹੈਗੇ, ਕੋਈ ਨਵੀਂ ਮੰਗ ਜਾਂ ਕੋਈ ਨਵਾਂ ਏਜੰਡਾ ਲੈ ਕੇ ਅਸੀਂ ਰੇਲਵੇ ਟਰੈਕਾਂ ਤੇ ਨਹੀਂ ਉਤਰੇ। ਉਹੀ ਮੰਗਾਂ ਨੇ ਜਿਹੜੀਆਂ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋਈਆਂ ਸੀ, ਜਿਹਦੇ ਵਿੱਚ ਮੁੱਖ ਤੌਰ ਤੇ ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਮੰਗਦੇ ਹਾਂ। ਬਹੁਤ ਸਾਰੇ ਲੋਕਾਂ ਦੇ ਮਾਈਂਡ 'ਚ ਇਹ ਕਨਸੈਪਟ ਜਿਹੜਾ ਆ ਉਹ ਗਲਤ ਤਰੀਕੇ ਨਾਲ ਫਿੱਟ ਹੋਇਆ ਕਿ ਐਮਐਸਪੀ ਇਹਨਾਂ ਨੂੰ ਮਿਲ ਰਹੀ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਐਮਐਸਪੀ ਜਿਹੜੀ ਆ ਉਹ ਮਿਲ ਨਹੀਂ ਰਹੀ, ਐਮਐਸਪੀ ਦੇ ਨਾਲ ਰੇਟ ਵੱਧ ਰਿਹਾ, ਪਰ ਉਸ ਰੇਟ ਦਾ ਕਾਨੂੰਨੀ ਹੋਣਾ ਕਿ ਇਸ ਤੋਂ ਘੱਟ ਰੇਟ ਤੇ ਫਸਲ ਨਾ ਖਰੀਦੀ ਜਾਵੇ। ਐਮਐਸਪੀ ਦਾ ਗਰੰਟੀ ਕਾਨੂੰਨ ਸਾਡਾ ਮੁੱਖ ਏਜੰਡਾ ਰਿਹਾ। ਉਸ ਤੋਂ ਅੱਗੇ ਚੱਲਦੇ ਹਾਂ, ਜਿਹੜੇ ਸਾਡੇ ਦਸ ਕਿਸਾਨ ਜਿਹੜੇ ਨੇ ਲਖੀਮਪੁਰ ਖੀਰੀ ਦੇ ਵਿੱਚ ਜਿਨ੍ਹਾਂ ਨੂੰ ਦਰੜਿਆ ਗਿਆ, ਦਿਨ ਦਿਹਾੜੇ ਡੇ ਲਾਈਟ ਮਰਡਰ ਆ, ਉਹਦੇ ਇਨਸਾਫ ਦੀ ਮੰਗ ਕਰਦੇ ਹਾਂ। ਬੱਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਕਰਜ਼ਾ ਕਿਸਾਨਾਂ ਦਾ, ਉਹਦੇ ਤੇ ਮਾਫ ਕਰਨ ਵਾਸਤੇ ਸਰਕਾਰ ਦੇ ਅੰਦਰ ਹਿਚਕਚਾਹਟ ਆ, ਉਹ ਮੰਗ ਸਾਡੀ ਨਾਲ ਚੱਲਦੀ ਪਈ ਆ। ਔਰ ਸਭ ਤੋਂ ਵੱਡੀ ਗੱਲ, ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਦੇ ਉੱਤੇ ਅਮੈਂਡ ਹੋਇਆ ਸੀ ਔਰ ਉਹਦੇ ਵਿੱਚ ਸੋਧ ਕਰਕੇ ਕਿਸਾਨ ਪੱਖੀ ਉਹਨੂੰ ਦਿੱਤਾ ਗਿਆ ਸੀ, ਬਿਨਾਂ ਕਿਸੇ ਨੂੰ ਦੱਸਿਆ ਚੁੱਪ ਚਪੀਤੇ ਚੋਰ ਮੋਰੀ ਰਾਹੀਂ ਮੋਦੀ ਸਰਕਾਰ ਦੇ ਆਉਂਦਿਆਂ ਹੀ ਲੈਂਡ ਐਕੁਜੀਸ਼ਨ ਐਕਟ ਜਿਹੜਾ ਕਾਰਪੋਰੇਟ ਘਰਾਣਿਆਂ ਦੀ ਝੋਲੀ 'ਚ ਪਾਉਂਦਿਆਂ ਉਹ 'ਚ ਸੋਧਾਂ ਕਰ ਦਿੱਤੀਆਂ ਗਈਆਂ, ਜਿਹਦੇ ਵਿੱਚ ਜ਼ਮੀਨ ਮਾਲਕ ਜਿਹੜਾ ਉਹਨੂੰ ਬਿਲਕੁਲ ਜ਼ਮੀਨ ਤੋਂ ਦਰਕਨਾਰ ਕੀਤਾ ਗਿਆ। ਇਹਨਾਂ ਮੁੱਖ ਏਜੰਡਿਆਂ ਦੇ ਉੱਤੇ ਅਸੀਂ ਬੈਠ ਕੇ ਉੱਥੇ ਲੜਦੇ ਪਏ ਹਾਂ ਜੀ। ਸੰਘਰਸ਼ ਦੇ ਪੈਂਡੇ ਹਮੇਸ਼ਾ ਵਿਖੜੇ ਤੇ ਔਖੇ ਹੁੰਦੇ ਨੇ। ਇਹ ਘਰੋਂ ਸੋਚ ਕੇ ਤੁਰ ਪੈਣਾ ਕਿ ਜਾਂਦਿਆਂ ਇਹ ਕੋਈ ਸਾਨੂੰ ਪਰੋਸ ਕੇ ਸਾਡੀਆਂ ਮੰਗਾਂ ਥਾਲੀ 'ਚ ਦੇ ਦੂਗਾ, ਇਹਦੇ ਵਾਸਤੇ ਅਸੀਂ ਮੈਂਟਲੀ ਪ੍ਰਪੇਅਰ ਹਾਂ। ਪੰਜਾਬ ਦੇ ਇਤਿਹਾਸ ਤੇ ਜਾਂ ਵੱਡੀਆਂ ਜੰਗਾਂ ਦੇ ਇਤਿਹਾਸ ਤੇ ਝਾਤੀ ਮਾਰ ਕੇ ਵੇਖ ਲਈਏ, ਇੱਥੇ ਤੇਈ ਤੇਈ ਮਹੀਨੇ ਜਿਹੜੇ ਮੋਰਚੇ ਜੈਤੋ ਵਰਗੇ ਚੱਲ ਗਏ ਨੇ, ਇੱਥੇ ਲਗਭਗ ਅਠਤਾਲੀ ਅਠਤਾਲੀ ਮਹੀਨੇ ਸਵਾ ਸਵਾ ਮਣ ਦੇ ਪੀਸਣੇ ਪੀਸਣੇ ਪਏ ਨੇ। ਇਸ ਕਰਕੇ ਬਿਲਕੁਲ ਇਹ ਕਦੇ ਵੀ ਮਨ 'ਚ ਖਿਆਲ ਨਹੀਂ ਆਇਆ ਕਿ ਸਰਕਾਰ ਜਿਹੜੀ ਆ ਉਹ ਇਸ ਤਰ੍ਹਾਂ ਖੜੀ ਰਹੂਗੀ। ਇਹ ਸੰਘਰਸ਼ ਇਸ ਸਰਕਾਰ ਨੂੰ ਇੱਕ ਦਿਨ ਲਈ ਝੁਕਣ ਲਈ ਜ਼ਰੂਰ ਮਜਬੂਰ ਕਰੂਗਾ।